ਤੁਸੀਂ ਦੇਖ ਰਹੇ ਹੋ ਰੇਡੀਓ Rang FM ਤੇ ਮੈਂ ਤੁਹਾਡਾ ਦੋਸਤ ਸਫਰਜੀਤ। ਅਸੀਂ ਸਾਡੀਆਂ ਮਾਵਾਂ ਨਾਲ ਇੱਥੇ ਟਿੱਕਰੀ ਬਾਰਡਰ ਤੇ ਜਿਹੜਾ ਗੱਲਬਾਤ ਆ ਉਹ ਕਰ ਰਹੇ ਹਾਂ। ਸੋ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਟੈਕਸ ਨੇ ਉਹ ਵੀ ਜਿਹੜੇ ਲਾਏ ਜਾਂਦੇ ਨੇ, ਪਰ ਉਹਨਾਂ ਤੇ ਜਿਹੜੀ ਸਰਕਾਰ ਆ ਉਹ ਤੁਹਾਡੇ ਤੋਂ ਟੈਕਸ ਲੈ ਲਏ ਜਾਂਦੇ ਨੇ, ਪਰ ਖਰੇ ਨਹੀਂ ਮਤਲਬ ਕਿ ਉੱਤੇ ਉਤਰਦੇ ਜਾਂ ਉਹਦਾ ਜਿਹੜਾ ਨਿਤਾਰਾ ਉਹ ਕੀਤਾ ਨਹੀਂ ਜਾਂਦਾ।
ਹਾਂਜੀ, ਕੀਤਾ ਨਹੀਂ ਜਾਂਦਾ ਜੀ।
ਕੀ ਕਹਿਣਾ ਚਾਹੋਗੇ?
ਅਸੀਂ ਗਊਆਂ ਦਾ ਜੀ ਬਿੱਲ ਆਉਂਦੇ ਨੇ ਸਾਨੂੰ, ਅਸੀਂ ਭਰਦੇ ਹਾਂ ਹੱਸ ਕੇ ਵਧੀਆ। ਤੇ ਹਾਂ, ਟੈਕਸ ਲੱਗਦਾ ਜੀ, ਅਸੀਂ ਭਰਦੇ ਹਾਂ।
ਗਊਆਂ ਦੇ ਬਿੱਲ ਤੇ ਤੁਹਾਨੂੰ ਸੈਸ ਮਤਲਬ ਕਿ
ਗਊਆਂ ਸਾਨੂੰ ਉੱਥੇ ਇੰਨੀਆਂ ਨੇ ਪੰਜਾਬ 'ਚ ਜਿੰਨੀਆਂ ਵੀ ਕੋਈ ਕਹਦੇ, ਤੰਗ ਬਹੁਤ ਕਰਦੀਆਂ ਨੇ, ਐਕਸੀਡੈਂਟ ਹੁੰਦੇ ਨੇ ਨੌਜਵਾਨ ਮੁੰਡਿਆਂ ਦੇ। ਤੇ ਉਹ ਗਊਆਂ ਆਪਦੀਆਂ ਆਪ ਸੰਭਾਲ ਉਹਨਾਂ ਦੇ ਕਰਨ ਇਹ ਆਪ ਸਰਕਾਰ, ਜਦੋਂ ਅਸੀਂ ਟੈਕਸ ਭਰਦੇ ਹਾਂ। ਜੇ ਨਹੀਂ ਭਰਦੇ ਹਾਂ ਜੋ ਟੈਕਸ, ਜੇ ਨਹੀਂ ਕੋਈ ਹੀਲਾ ਹੋਊਗਾ ਉਹਨਾਂ ਦਾ, ਅਸੀਂ ਤਾਂ ਉਰੇ ਛੱਡਾਂਗੇ ਜੀ ਦਿੱਲੀ ਚ ਆ ਕੇ, ਸਾਰੀਆਂ ਗਊਆਂ ਦਿੱਲੀ ਲਿਆਵਾਂਗੇ।
ਦਿੱਲੀ ਦੇ ਰਾਹ ਤੁਹਾਨੂੰ ਪਤਾ ਲੱਗ
ਹਾਂ ਜੀ, ਦਿੱਲੀ ਦਾ ਰਾਹ ਪਤਾ ਲੱਗ ਗਿਆ। ਦਿੱਲੀ ਦੂਰ ਨਹੀਂ ਜੀ, ਦਿੱਲੀ ਅਸੀਂ ਤੁਰ ਕੇ ਵੀ ਆ ਜਾਂਗੇ ਜੇ ਸਾਨੂੰ ਆਏ ਹੋ ਜੂ। ਹਾਂਜੀ, ਅਸੀਂ ਤੋਰ ਕੇ ਵੀ ਗਾਈਆਂ ਨੂੰ ਲਿਆ ਕੇ ਉਰੇ ਛੱਡ ਸਕਦੇ ਹਾਂ ਹੁਣ।
ਤੋਰ ਕੇ ਵੀ ਲਿਆ ਕੇ?
ਹਾਂਜੀ, ਜੇ ਨਾ ਪ੍ਰਬੰਧ ਹੋਇਆ, ਟਰਾਲੀਆਂ ਭਰ ਕੇ ਤਾਂ ਲਿਆਉਣੀ ਲਿਆਉਣੀ ਆ ਜੀ, ਅਸੀਂ ਬਹੁਤ ਤੰਗ ਆ।
ਅਸੀਂ ਬੁੜੀਆਂ ਹੀ ਆਵਾਂਗੇ ਗਾਈਆਂ ਲੈ ਕੇ।
ਹਾਂਜੀ।
ਬੁੜੀਆਂ।
ਦੇਖੋ ਜੀ, ਇਹ ਕਹਿੰਦੇ ਵੀ ਸਾਡੇ ਬੰਦੇ ਖੇਤਾਂ 'ਚ ਭਾਵੇਂ ਖੇਤ ਸੰਭਾਲਣ, ਅਸੀਂ ਸ਼ੇਰਨੀਆਂ, ਅਸੀਂ ਹੀ ਦਿੱਲੀ ਸਾਨੂੰ ਕੋਈ ਦੂਰ ਨਹੀਂ, ਅਸੀਂ ਬੁੜੀਆਂ ਹੀ ਗਾਵਾਂ ਲੈ ਆਵਾਂਗੀਆਂ। ਸੋ ਸਰਕਾਰਾਂ ਨੂੰ ਜਿਹੜੀਆਂ ਉਹਨਾਂ ਨੂੰ ਜਾਗਣਾ ਚਾਹੀਦਾ ਕਿ ਪੰਜਾਬੀਆਂ ਦੇ, ਕਿਸਾਨਾਂ ਦੇ, ਇਨਸਾਨੀਅਤ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਨੇ, ਉਹਨਾਂ ਨੂੰ ਢਾਹ ਨਹੀਂ ਲਾਈ ਜਾ ਸਕਦੀ ਜਾਂ ਮੱਠਾ ਨਹੀਂ ਪਾਇਆ ਜਾ ਸਕਦਾ। ਸਾਡੇ ਨਾਲ ਹੋਰ ਬਾਪੂ ਜੀ।
ਦਿੱਲੀ ਕੀ ਆ ਜੀ, ਸਾਡੇ ਪੈਰਾਂ 'ਚ ਹੈ। ਦਿੱਲੀ 20 ਮਿੰਟਾਂ ਅਸੀਂ ਦਿੱਲੀ ਚ ਵੜ ਦਾਂਗੇ। ਇਹ ਕੀ ਆ, ਹਜ਼ੂਰ ਸਾਹਿਬ ਵਗੇ ਤੁਰ ਕੇ ਅਸੀਂ, ਪੈਦਲ ਹਜ਼ੂਰ ਸਾਹਿਬ ਤੁਰ ਕੇ ਵਗੇ ਅਸੀਂ।
ਅੱਛਾ, ਦਿੱਲੀ ਕੋਈ ਦੂਰ?
ਦਿੱਲੀ ਕੀ ਦੂਰ ਹੈ? ਇਹ ਸਾਡੇ ਪੈਰਾਂ ਦਿੱਲੀ ਸਾਡੇ। 5 ਮਿੰਟਾਂ ਦਿੱਲੀ ਲੰਗਰ ਵੜ ਲਏ ਅਸੀਂ। 5 ਮਿੰਟ ਦਿੱਲੀ ਚੰਗੀ ਚੀਜ਼ ਵੜ ਲਏ, ਕੋਈ ਦੂਰ ਨਹੀਂ। ਖੜਿਆਂ ਖੜਿਆਂ, ਚੁੱਪ ਹੈ, ਚੁੱਪ ਹੈ। ਜੇ ਖੜੇ ਹੋ ਗਏ, ਫਿਰ ਅਸੀਂ ਨਾ ਡਰੀਏ ਮਰਨ ਤੋਂ, ਨਾ ਡਰੀਏ ਅਸੀਂ ਕਿਸੇ ਚੀਜ਼ ਤੋਂ। ਪਹਿਲਾਂ ਬੁੜੇ ਮਰੇ ਨੇ, ਬਜ਼ੁਰਗ ਮਰੇ, ਸਾਡੇ ਬਾਬਾ ਮਰੇ ਨੇ, ਅਸੀਂ ਇਸੇ ਕੰਮਾਂ ਤੇ ਆ। ਚਲਾ ਨਿੱਚੇ ਹੁਣ ਵੀ ਦੇਵਾਂਗੇ। ਅਸੀਂ ਦੇਣ ਨੂੰ ਤਿਆਰ ਆ ਕੁਰਬਾਨੀਆਂ। ਕੋਈ ਡਰ ਨਹੀਂ ਸਾਨੂੰ ਕਿਸੇ ਦਾ, ਨਾ ਗੋਲੀ ਦਾ, ਨਾ ਰਫਲ ਦਾ, ਨਾ ਸਾਨੂੰ ਸਰਕਾਰਾਂ ਦਾ, ਕੋਈ ਡਰ ਨਹੀਂ ਸਾਨੂੰ ਕਿਸੇ ਦਾ।
ਆਹੀ ਰਫਲ ਵਾਧੂ ਹੈ।
ਆਹੀ ਰਫਲ, ਆਹੀ ਰਫਲ ਸਾਡੀ।
ਆਹ ਰਫਲ।
ਨਾ ਡਰੀਏ, ਨਾ ਡਰਨਾ ਅਸੀਂ ਨੇ। ਤਿਆਰ ਆ ਕੁਰਬਾਨੀ ਦੇਣ 6 ਮਹੀਨੇ। ਮੁਰਦਾਬਾਦ!
ਮੋਦੀ ਸਰਕਾਰ ਮੁਰਦਾਬਾਦ! ਮੋਦੀ ਸਰਕਾਰ ਹਾਏ ਹਾਏ! ਮੋਦੀ ਸਰਕਾਰ ਹਾਏ ਹਾਏ!
ਸੋ ਦੋਸਤੋ, ਇੱਕ ਗੱਲ ਇਹ ਆ ਕਿ ਸਰਕਾਰਾਂ ਨੂੰ ਹੁਣ ਇਹ ਸਮਝਣਾ ਪਊਗਾ ਕਿ ਜਿਹੜੇ ਕਿਸਾਨੀ ਹੱਕ ਨੇ ਉਹ ਤਾਂ ਇਹ ਲੈ ਕੇ ਜਾਣਗੇ ਹੀ ਜਾਣਗੇ, ਜਿਹੜੀਆਂ ਹੋਰ ਵਧੀਕੀਆਂ ਸਰਕਾਰਾਂ ਕਰ ਰਹੀਆਂ ਨੇ, ਜਿਵੇਂ ਉਹਨਾਂ ਨੇ ਦੱਸਿਆ ਸਾਡੀ ਮਾਤਾ ਨੇ ਕਿ ਗਊ ਸੈਸ ਆ ਜਿਹੜਾ ਜਾਂ ਗਊ ਟੈਕਸ ਆ ਸਾਨੂੰ ਲਾਇਆ ਜਾ ਰਿਹਾ। ਸੋ ਇਹ ਕਿਸੇ ਜਾਨਵਰਾਂ ਦੇ ਵਿਰੋਧ 'ਚ ਨਹੀਂ ਹੈਗੇ, ਕਿਸੇ ਪਸ਼ੂ ਦੇ ਵਿਰੋਧ 'ਚ ਨਹੀਂ ਹੈਗੇ, ਪਰ ਜੇ ਸਾਨੂੰ ਸੈਸ ਲਾਇਆ ਜਾ ਰਿਹਾ, ਟੈਕਸ ਲਾਇਆ ਜਾ ਰਿਹਾ, ਤਾਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ, ਫਰਜ਼ ਬਣਦਾ ਕਿ ਉਹਨਾਂ ਦੀ ਜਿਹੜੀ ਸਾਂਭ ਸੰਭਾਲ ਆ ਕੀਤੀ ਜਾਵੇ। ਸੋ ਇਹ ਕਹਿੰਦੇ ਸਾਨੂੰ ਕੋਈ ਦਿੱਲੀ ਦੂਰ ਨਹੀਂ, ਸਾਨੂੰ ਹੁਣ ਐਦਾਂ ਹੀ ਲੱਗਦਾ ਜਿਵੇਂ ਸ਼ਹਿਰ ਜਾਣਾ ਹੁੰਦਾ ਬਸ ਸੌਦਾ ਪੱਤਾ ਲੈਣ। ਸੋ ਇਹ ਦਿੱਲੀ ਆ ਜਿਹੜੀ, ਦੇਖੋ ਬਾਪੂ ਜੀ ਨੰਗੇ ਪੈਰ ਖੜੇ ਨੇ, ਦਿੱਲੀ ਦੇ ਵਿੱਚ ਲਿਆ ਕੇ ਜਿਹੜੀਆਂ ਗਾਵਾਂ ਛੱਡਣਗੇ। ਸੋ ਸਰਕਾਰਾਂ ਨੂੰ ਹੱਕ ਤਾਂ ਹੁਣ ਦੇਣੇ ਹੀ ਪੈਣਗੇ।
ਬਾਕੀ ਵੀ ਜਿਹੜੇ ਜੇ ਸਰਕਾਰਾਂ ਨੇ ਹੁਣ ਕੁਰਸੀਆਂ ਬਚਾਉਣੀਆਂ ਨੇ, ਰਾਜ ਕਰਨੇ ਨੇ, ਤਾਂ ਲੋਕਾਂ ਦੇ ਜਿਹੜੇ ਹੋਰ ਵੀ ਮਸਲੇ ਨੇ ਉਹ ਹੱਲ ਕਰਨੇ ਪੈਣਗੇ। ਨਹੀਂ ਦਿੱਲੀ ਦੂਰ ਨਹੀਂ, ਜਿੰਨੇ ਵੀ ਮਸਲੇ ਹੋਣਗੇ ਇਹ ਦਿੱਲੀ ਨੂੰ ਹੁਣ ਕੂਚ ਕਰਿਆ ਕਰਨਗੇ। ਤੇ ਇਹਨਾਂ ਕੋਲੇ ਇਹਨਾਂ ਦੇ ਝੰਡੇ ਤੇ ਮਤਲਬ ਕਿ ਹੌਸਲੇ ਜਿਹੜੇ ਇਹਨਾਂ ਦੇ ਦ੍ਰਿੜ ਨੇ, ਇੰਨਾ ਹੀ ਕਹਿੰਦੇ ਵੀ ਸਾਨੂੰ ਕਾਫੀ ਆ, ਯੂਥ ਨਾਲ ਆ। ਵੱਡੀ ਗੱਲ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਇਹ ਆ ਪੰਜਾਬ ਹਮੇਸ਼ਾ ਘੋਲਾਂ ਦੀ ਧਰਤੀ ਰਹੀ ਆ, ਪੰਜਾਬ ਤੇ ਬਹੁਤ ਭੀੜਾਂ ਪੈਂਦੀਆਂ ਰਹੀਆਂ ਨੇ। ਇਹ ਉਹ ਮਾਵਾਂ ਨੇ, ਇਹ ਉਹ ਵੰਸ਼ ਦੀਆਂ ਮਾਵਾਂ ਨੇ, ਇਹ ਜਿਨ੍ਹਾਂ ਦੀਆਂ ਵੱਡ ਵਡੇਰਿਆਂ ਨੇ, ਇਹ ਉਹਨਾਂ ਮਾਵਾਂ ਦੀਆਂ ਧੀਆਂ ਨੇ ਜਿਨ੍ਹਾਂ ਮਾਵਾਂ ਨੇ ਗਲਾਂ 'ਚ ਟੋਟੇ ਆਪਣੇ ਬੱਚਿਆਂ ਦੇ ਪਵਾਏ ਨੇ, ਮਣ ਮਣ ਜਿਹੜਾ ਕਣਕ ਆ ਉਹ ਪੀਸੀ ਆ ਮੁਗਲਾਂ ਦੇ ਰਾਜ ਵੇਲੇ, ਜਦੋਂ ਬਹੁਤ ਵੱਡੇ ਲੈਵਲ ਤੇ ਸਿੱਖਾਂ ਦੇ ਸਿਰਾਂ ਦੇ ਮੁੱਲ ਆ ਜਿਹੜੇ ਪਾਏ ਜਾਂਦੇ ਸੀਗੇ। ਸੋ ਇਹਨਾਂ ਦੇ ਖੂਨ ਦੇ ਵਿੱਚ ਜਿਹੜੀ ਕ੍ਰਾਂਤੀ ਆ ਜਾਂ ਜਿਹੜੀ ਦ੍ਰਿੜਤਾ ਆ, ਹੌਸਲਾ ਆ, ਬੁਲੰਦ ਹੌਸਲਾ, ਉਹ ਇਹਨਾਂ ਦੇ ਖੂਨ 'ਚ ਹੈ। ਜੀ ਮਾਂ ਜੀ, ਕੁਝ ਕਹਿਣਾ ਚਾਹ ਰਹੇ ਸੀ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੇ ਮੰਗਾਂ ਸਾਨੂੰ ਮਿਲ ਜਾਣ, ਸਾਡੇ ਗਾਹਾਂ ਵਾਲੀਆਂ ਪੀੜ੍ਹੀਆਂ ਵਰਤਣ।
ਜੀ।
ਅਸੀਂ ਤਾਂ ਹੁਣ ਉਮਰ ਲੰਘਾ ਲਈ, ਹੁਣ ਬੱਚੇ ਸਾਡੇ ਕੀ ਕਰਨਗੇ, ਕਿੱਥੇ ਜਾਣਗੇ ਬੱਚੇ ਸਾਡੇ?
ਪੰਜਾਬ ਲੰਗਰਾਂ ਦੀ ਧਰਤੀ ਆ, ਸਾਰਾ ਕੁਝ ਹੀ ਖਤਮ ਹੋ ਜਾਣਾ।
ਸਾਡੇ ਬਿਨਾਂ ਤਾਂ ਇਹਨਾਂ ਨੂੰ ਰੋਟੀ ਨਹੀਂ ਮਿਲਦੀ, ਸਾਡੇ ਬਿਨਾਂ ਦਾਣਾ ਫੱਕਾ ਨਹੀਂ ਮਿਲਦਾ। ਅਸੀਂ ਬੰਦੇ ਕਿਸਾਨੀ ਬੰਦੇ ਆ, ਕੋਈ ਆਈ ਨਹੀਂ, ਹਾ ਹਾ ਹੀ ਹੀ ਗੱਲ ਹੈ।
ਸਾਰਿਆਂ ਨੂੰ ਨਾਲ ਖੜਨਾ ਚਾਹੀਦਾ ਜੋ ਅਜੇ ਤੱਕ ਨਹੀਂ ਆਏ।
ਹਾਂ, ਸਾਰੇ ਆਉਣਗੇ ਨਾ, ਕਹੀ ਤਾਂ
ਬਿਲਕੁਲ ਵੀ ਜਿਹੜੇ ਘਰਾਂ 'ਚ ਬੈਠੇ ਨੇ ਉਹ ਆ ਕੇ ਇੱਥੇ ਮਤਲਬ ਪੂਰਾ ਵੱਧ ਤੋਂ ਵੱਧ ਸਾਥ ਦੇਣ ਜਿਹੜੇ ਬੰਦੇ
ਆਉਣਗੇ। ਬਾਰੀ ਆਈ ਆਵਾਂਗੇ, ਬਾਰੀ ਜਾਈ ਜਾਵਾਂ, 6 ਮਹੀਨੇ ਲੱਗ ਜਾਣ, ਸਾਲ ਲੱਗ ਜਾਣ, ਇੱਥੇ ਹੀ ਬੈਠਾਂਗੇ।
ਜੀ।
ਭਾਵੇਂ ਜੀ ਬਸ ਇੱਥੇ ਸ਼ਹੀਦੀ ਪਾ ਜਾਂਗੇ।
ਜੀ।
ਮੇਰੇ ਵਰਗੇ ਪਾ ਜਾਣਗੇ ਸ਼ਹੀਦੀ, ਗੱਭਰੂ ਦਾ ਕੰਨ ਪਾਉਂਦੇ।
ਹੱਕ ਮੰਗ ਰਹੇ ਹਾਂ।
ਆਪਣੇ ਹੱਕ ਮੰਗ ਰਹੇ ਹਾਂ।
ਸੋ ਭੀਖ ਨਹੀਂ ਮੰਗ ਰਹੇ ਇਹ, ਦਿੱਲੀ ਦੇ ਬੂਹੇ ਤੇ ਜਾਂ ਸੈਂਟਰ ਦੀਆਂ ਸਰਕਾਰਾਂ ਦੇ ਬੂਹੇ ਤੇ ਭੀਖ ਨਹੀਂ ਮੰਗਣ ਆਏ, ਇਹ ਆਪਣੇ ਹੱਕ ਮੰਗਣ ਆਏ ਨੇ। ਸੋ ਸ਼ਹੀਦੀਆਂ ਦੇਣ ਤੱਕ ਨੂੰ ਤਿਆਰ ਨੇ। ਅੱਜ ਕੱਲ੍ਹ ਕਿਸੇ ਦੇ ਮਾੜੀ ਜਿਹੀ ਸੱਟ ਲੱਗ ਜਾ, ਅਗਲਾ ਚਲਾ ਜਾਂਦਾ, ਭੱਜ ਜਾਂਦਾ। ਸੋ ਸ਼ਹੀਦੀਆਂ ਦੇਣ ਤੱਕ ਤਿਆਰ ਨੇ। ਸੋ ਜਿਹੜਾ ਮੀਡੀਆ ਜਾਂ ਸਰਕਾਰਾਂ ਇਹਨਾਂ ਨੂੰ ਇਹ ਕਹਿੰਦੀ ਆ ਕਿ ਇਹ ਅੱਤਵਾਦੀ ਨੇ, ਇਹ ਨੇ, ਇਹ ਮਹਿੰਗੇ ਕੱਪੜੇ ਪਾਉਂਦੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਦਾ ਪਿੰਡਾਂ ਦੇ ਵਿੱਚ ਵੀ ਸਾਦਾ ਜੀਵਨ ਹੈ। ਬੱਚੇ ਭਾਵੇਂ ਪੜ੍ਹ ਲਿਖ ਗਏ, ਤਰੱਕੀਆਂ ਕਰ ਗਏ, ਤਾਂ ਕੱਪੜਾ ਲੀੜਾ ਪਾਉਣ ਦਾ ਹਰੇਕ ਬੰਦੇ ਨੂੰ ਅਧਿਕਾਰ ਆ। ਸੋ ਅਜਿਹੀਆਂ ਜਿਹੜੀਆਂ ਕੋਝੀ ਚਾਲਾਂ ਨੇ, ਇਹਨਾਂ ਨੂੰ ਅੱਤਵਾਦੀ ਤੱਕ ਜਿਹੜਾ ਪੰਜਾਬੀਆਂ ਨੂੰ ਕਿਹਾ ਜਾ ਰਿਹਾ। ਇਹ ਉਹੀ ਪੰਜਾਬੀ ਨੇ ਕਰੋਨਾ ਦੇ ਟਾਈਮ, ਇਹ ਉਹੀ ਕਿਸਾਨ ਨੇ, ਭਾਵੇਂ ਪੰਜਾਬ ਦੇ ਹੋਣ, ਹਰਿਆਣੇ ਦੇ ਹੋਣ, ਜਿਨ੍ਹਾਂ ਨੇ ਪੂਰੇ ਵਿਸ਼ਵ ਦੇ ਵਿੱਚ ਲੋਕਾਂ ਨੂੰ ਰੋਟੀ ਦੇ ਲੰਗਰ ਲਾਏ ਨੇ, ਲੋਕਾਂ ਦਾ ਢਿੱਡ ਭਰਿਆ। ਉੱਥੇ ਵੀ ਕੁੰਡਲੀ ਧਰਨੇ ਤੇ ਵੀ, ਟਿੱਕਰੀ ਧਰਨੇ ਤੇ ਵੀ ਬਹੁਤ ਸਾਰੇ ਜਿਹੜੇ ਲੋਕ ਨੇ, ਜਿਵੇਂ ਸਲਮ ਏਰੀਏ ਹੁੰਦੇ ਨੇ ਜਾਂ ਪ੍ਰਵਾਸੀ ਮਜ਼ਦੂਰ ਇੱਥੇ ਕੰਮ ਕਰਦੇ ਨੇ, ਉਹ ਇਹਨਾਂ ਕੋਲੇ ਖਾਣਾ ਖਾ ਕੇ ਜਾਂਦੇ ਨੇ ਤੇ ਬੜੇ ਪਿਆਰ ਦੇ ਨਾਲ ਉਹਨਾਂ ਨੂੰ ਖਾਣਾ ਖਵਾਉਂਦੇ ਨੇ। ਸੋ ਸਰਕਾਰਾਂ ਟਾਈਮ ਨਾਲ ਜਾਗ ਜਾਣ, ਨਹੀਂ ਤੇ ਦਿੱਲੀ ਦਾ ਜਿਹੜਾ ਤਖਤ ਆ ਉਹ ਕਿਸਾਨੀ ਹੱਕਾਂ ਦੇ ਲਈ ਤਾਂ ਇਹ ਖੜਕਾਉਣਗੇ ਹੀ ਖੜਕਾਉਣਗੇ, ਹੁਣ ਬਾਕੀ ਹੱਕਾਂ ਲਈ ਵੀ ਦਿੱਲੀ ਨੂੰ ਹਰ ਵਾਰ ਆ ਜਿਹੜਾ ਉਹ ਕੂਚ ਕਰਿਆ ਕਰਨਗੇ। ਦਿੱਲੀ ਇਹਨਾਂ ਦੇ ਲਈ ਹੁਣ ਕਹਿੰਦੇ ਵੀ ਸਾਨੂੰ ਘਰ ਵਰਗੀ ਹੋ ਗਈ ਆ। ਸੋ ਤੁਸੀਂ ਬਣੇ ਰਹੋ Rang FM ਰੇਡੀਓ ਦੇ ਨਾਲ, ਮੈਂ ਤੁਹਾਡਾ ਦੋਸਤ ਸਫਰਜੀਤ। ਮਾਤਾ ਜੀ, ਹੋਰ ਗੱਲ ਕਹਿਣੀ?
ਇਹ ਕਹਿੰਦੇ ਨੇ ਨਾ ਕਿ 100 ਰੁਪਏ ਤੇ ਲੈਂਦੀਆਂ ਨੇ ਬੁੜੀਆਂ।
ਹਾਂਜੀ ਹਾਂ, ਕਿਹਾ ਜਾ ਰਿਹਾ ਹੈ।
ਹਾਂ, ਕਿਹਾ ਜਾ ਰਹੀ।
ਉਹ ਕੰਗਣਾ ਰਣੌਤ, ਉਹ ਇੱਕ ਔਰਤ
ਹਾਂ, ਉਹ ਅਸੀਂ ਉਹਨੂੰ 500 ਦੇ ਦਾਂਗੇ, ਅੱਜ ਸਾਡੇ ਲਈ ਭੇਜ ਦੇਣ, ਆਥਣ ਨੂੰ 500 ਦੇਵਾਂਗੇ, ਨਾਲੇ ਰੋਟੀ ਖਵਾਵਾਂਗੇ ਉਹਨਾਂ ਨੂੰ।
ਜੀ।
ਪੰਜਾਬ ਦੀ ਰੋਟੀ ਖਵਾਵਾਂਗੇ ਅਸੀਂ ਪਕਾ ਕੇ ਉਹਨਾਂ ਨੂੰ।
ਤੇ ਬਿਮਾਰ ਹੀ ਹੋ ਜੂ ਜੀ, ਉਹ ਤੇ ਇੱਥੋਂ ਵੈਂਟੀਲੇਟਰਾਂ ਤੇ ਚੱਕ ਲੈ ਜਾਣੀ ਪੈਣੀ ਆ। ਉਹ ਤੁਹਾਡੀਆਂ ਜਿੰਨੀਆਂ ਔਖਾਂ ਨਹੀਂ ਝੱਲ ਸਕਦੇ ਉਹ।
ਹਾਂ ਹਾਂ, ਤਾਂ ਹੀ ਤਾਂ ਕਹਿੰਦੀ ਵੀ ਉਹਨੂੰ ਭੇਜਣ ਸਾਡੇ ਲਵੇ, ਇੱਕ ਅੱਧੀ ਰਾਤ ਲਾਉਣ ਸਾਡੇ ਲਵੇ। ਹਾਂ।
ਕੰਗਣਾ ਰਣੌਤ ਉਹਦਾ ਨਾਂ ਹੈ ਜੀ, ਕੰਗਣਾ ਰਣੌਤ ਉਹਦਾ ਨਾਂ।
ਸਾਡੀ ਹੋਰ ਮਾਈਆਂ ਨੂੰ ਬੇਨਤੀ ਹੈ ਵੀ ਮਾਈਆਂ ਵੱਧ ਤੋਂ ਵੱਧ ਆਉਣ। ਆਪਾਂ ਭੈਣ ਭਾਈਆਂ ਵਾਸਤੇ ਫਿਰਦੇ ਹਾਂ ਆਪਾਂ। ਜੇ ਆਪਾਂ ਭਾਈਆਂ ਦੇ ਸੰਗ ਅੱਜ ਨਹੀਂ ਰਲਾਂਗੇ, ਫਿਰ ਰਲਾਂਗੇ ਕਦੋਂ? ਜਿਹੜੀਆਂ ਘਰਾਂ 'ਚ ਬੈਠੀਆਂ ਨੇ ਸਾਰੀਆਂ ਉਰੇ ਆਪਦਾ ਧਰਨੇ ਤੇ ਆਉਣ।
ਆਹ ਨੇ ਸਾਡੇ ਮੁੰਡੇ।
ਹਾਂਜੀ, ਇਹ ਕੁਝ ਕਹਿਣਾ ਚਾਹ ਰਹੇ ਨੇ।
ਹਾਂਜੀ, ਮੈਂ ਮਾਨਸਾ ਜ਼ਿਲ੍ਹਾ ਤੋਂ ਬੋਲਦਾ।
ਹਾਂਜੀ।
ਪਿੰਡ ਦਰਿਆਪੁਰ ਰਾਮਗੜ੍ਹ ਤੋਂ। ਵੀ ਇਹ ਅਸੀਂ ਧਰਨਾ ਲਾਉਣ ਆਏ ਹਾਂ ਦਿੱਲੀ ਦੇ ਵਿੱਚ। ਦਿੱਲੀ ਦੀਆਂ ਨਾਸਾਂ ਬੰਦ ਕਰਨੀਆਂ ਨੇ ਇੱਕ ਵਾਰੀ। ਸਾਨੂੰ ਬਹੁਤ ਮਜਬੂਰਾਂ ਨੂੰ, ਜਿਹੜੇ ਮਜ਼ਦੂਰ ਹੈ, ਸਾਨੂੰ ਵੀ ਬਹੁਤ ਔਖਿਆਈ ਹੋ ਰਹੀ ਹੈ। ਸਾਡੀ ਕੋਈ ਦਿਹਾੜੀ ਨਹੀਂ,
ਤੁਸੀਂ ਖੇਤੀ ਨਹੀਂ ਕਰਦੇ ਜੀ, ਤੁਸੀਂ ਮਜ਼ਦੂਰੀ ਕਰਦੇ ਹੋ?
ਅਸੀਂ ਮਜ਼ਦੂਰੀ ਕਰਦੇ ਆਂ। ਅਸੀਂ ਇਹਨਾਂ ਸਰਦਾਰਾਂ ਨਾਲ, ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਜੁੜੇ ਹੋਏ ਆ। ਇਹਨਾਂ ਤੋਂ ਬਿਨਾਂ ਸਾਡਾ ਪਲ ਵੀ ਨਹੀਂ ਸਰਦਾ। ਅਸੀਂ ਇਹ ਚਾਹੁੰਦੇ ਆ ਵੀ ਸਾਨੂੰ ਵੀ ਕੁਝ ਮਿਲਣਾ ਚਾਹੀਦਾ ਹੈ। ਮੋਦੀ ਦਾ ਇਹ ਹੱਕ ਬਣਦਾ ਵੀ ਮੋਦੀ ਇਹ ਸੋਚੇ ਵੀ ਮੈਂ ਮਜ਼ਦੂਰਾਂ ਨੂੰ ਆ ਜੋ ਕਣਕ ਭੇਜਦਾ ਜਾਂ ਛੋਲੇ ਭੇਜਦਾ, ਛੋਲਿਆਂ ਦੀ ਥਾਂ ਇਹ ਮਾਂਹ ਭੇਜਦਾ। ਇਹ ਮਾਂਹਾਂ ਨੂੰ ਗਧਾ ਵੀ ਨਹੀਂ ਖਾਂਦਾ, ਬੱਕਰੀਆਂ ਵੀ ਨਹੀਂ ਖਾਂਦੀਆਂ, ਤੇ ਅਸੀਂ ਬੰਦੇ ਮਤਲਬ ਕਿਵੇਂ ਖਾਵਾਂਗੇ ਕਾਲੇ ਮਾਂਹ?
ਕਾਲੇ ਮਾਂਹ।
ਕਾਲੇ ਮਾਂਹ ਦਾ ਤਾਂ ਲੋਕ ਟੂਣੇ ਟਪਾਣੇ ਕਰਦੇ ਨੇ। ਅਸੀਂ ਇਹ ਕੰਮ ਨਹੀਂ ਚਾਹੁੰਦੇ।
ਸੋ ਇਹ ਦੋ ਪਿੰਡਾਂ ਦੇ ਲੋਕ ਇੱਥੇ ਆਏ ਨੇ, ਦਰਿਆਪੁਰ ਰਾਮਗੜ੍ਹ ਤੇ ਇੱਕ ਕੱਲੀ ਦਰਿਆਪੁਰ। ਇਹ ਵੀ ਮਜ਼ਦੂਰ ਨੇ। ਸੋ ਇਸ ਧਰਨੇ ਦੇ ਵਿੱਚ ਜੇ ਸਰਕਾਰਾਂ ਕਹਿ ਰਹੀਆਂ ਨੇ ਕਿ ਇਕੱਲੇ ਕਿਸਾਨਾਂ ਨੂੰ ਪਰੇਸ਼ਾਨੀ ਆ, ਬਾਕੀ ਕਿਸੇ ਵਰਗ ਨੂੰ ਪਰੇਸ਼ਾਨੀ ਨਹੀਂ, ਸੋ ਇਹਨਾਂ ਦੇ ਨਿਆਣੇ ਪੜ੍ਹੇ ਲਿਖੇ ਨੇ, ਇਹ ਜਾਣ ਗਏ ਨੇ ਕਿ ਜਿਹੜਾ ਭਾਈਚਾਰਾ ਉਹ ਵੱਡੇ ਲੈਵਲ ਤੇ ਖਤਮ ਹੋਊਗਾ। ਸੋ ਇਹ ਲੰਗਰਾਂ ਦੀ ਧਰਤੀ ਆ, ਇੱਥੇ ਲੰਗਰ ਹੀ ਖਤਮ ਹੋ ਜਾਣਗੇ। ਸੋ ਆਪਣੇ ਗੁਰੂ ਘਰਾਂ ਦੇ ਵਿੱਚ ਪੰਜਾਬ ਦਾ ਇੱਕ ਕਲਚਰ ਆ ਕਿ ਹਰੇਕ ਸਾਲ ਸਾਲਾਨਾ ਪ੍ਰੋਗਰਾਮ ਹੁੰਦੇ ਨੇ ਆਪਣੇ ਗੁਰੂ ਘਰਾਂ 'ਚ, ਅਸੀਂ ਲੰਗਰ ਲਾਉਂਦੇ ਆ, ਜਾਂ ਜਦੋਂ ਬਾਕੀ ਦਿਹਾੜੇ ਆਉਂਦੇ ਨੇ ਅਸੀਂ ਲੰਗਰ ਲਾਉਂਦੇ ਆ। ਸੋ ਇਹ ਪੰਜਾਬ ਨੂੰ ਬਿਲਕੁਲ ਹੀ ਜਿਹੜੀ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤੁਸੀਂ ਵੀ ਮਜ਼ਦੂਰ ਹੋ ਜੀ? ਸੋ ਕਿਸਾਨ ਭਰਾਵਾਂ ਨਾਲ ਆਏ ਹੋ?
ਹਾਂਜੀ, ਹਾਂਜੀ।
ਸੋ ਤੁਹਾਨੂੰ ਕਿਵੇਂ ਲੱਗ ਰਿਹਾ ਕਿਸਾਨ ਭਰਾਵਾਂ ਨਾਲ ਖੜ ਕੇ, ਕਿਉਂਕਿ ਹੁਣ ਜਿਹੜਾ ਪੂਰਾ ਪੰਜਾਬ ਆ ਉਹ ਸਿਆਸਤ ਤੋਂ ਜਾਂ ਸਿਆਸੀ ਬਾਜੀ ਤੋਂ ਉੱਪਰ ਉੱਠ ਕੇ ਇਕੱਠਾ ਹੋਇਆ?
ਹਾਂਜੀ, ਹਾਂਜੀ।
ਜੀ।
ਤੇ ਅਸੀਂ ਇਹੀ ਕਹਿੰਦੇ ਜੀ, ਕਿਸਾਨਾਂ ਨਾਲ ਅਸੀਂ ਜੁੜੇ ਹੋਏ ਹਾਂ। ਕਿਸਾਨ ਸਾਡੀ ਮਦਦ ਕਰਦੇ ਨੇ, ਅਸੀਂ ਇਹਨਾਂ ਦੀ ਕਰਦੇ ਹਾਂ। ਤੇ ਅਸੀਂ ਤਾਂ ਇਹ ਕਹਿੰਦੇ ਵੀ ਦਿੱਲੀ ਨੂੰ ਜਿਵੇਂ ਅਸੀਂ ਕਹਿੰਦੇ ਵੀ ਅਸੀਂ ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ, ਅਸੀਂ ਓਨਾ ਚਿਰ ਹੱਲਦੇ ਨਹੀਂ। ਚਾਹੇ 6 ਮਹੀਨੇ ਲੱਗ ਜਾਣ ਸਾਨੂੰ, ਸਾਲ ਲੱਗ ਜੇ।
ਜੀ।
ਠੀਕ ਹੈ ਜੀ।
ਸੋ ਕਿਤੇ ਇੱਕ ਮਾਤਾ ਹੋਰ ਸਾਡੇ ਨਾਲ। ਅੱਛਾ, ਇਹ ਦੇਖੋ ਜੀ, ਇੱਕ ਅਸੀਂ ਇਹਨਾਂ ਕਿਸਾਨ ਵੀਰਾਂ ਨਾਲ ਗੱਲ ਕੀਤੀ ਹੈ, ਇਹਨਾਂ ਦੇ ਮਾਤਾ ਆਏ ਹੋਏ ਨੇ। ਦੇਖੋ ਜੀ, ਕੁਝ ਕਹਿਣਾ ਚਾਹੋਗੇ?
ਕਹਿਣਾ ਤਾਂ ਜੀ ਆਹੀ ਆ ਵੀ ਬਸ ਅਸੀਂ ਇਹਨਾਂ ਦੇ ਨਾਲ ਆ, ਸਾਨੂੰ ਇਹਨਾਂ ਦੇ ਨਾਲ ਹੀ ਆ ਹੋਰ। ਹਾਂ, ਅਸੀਂ ਕਿਤੇ ਸਾਡੀ ਦਿਹਾੜੀ ਲੱਗ ਗਈ, ਕਿਤੇ ਨਾ ਲੱਗ ਗਈ, ਅਸੀਂ ਭੁੱਖੇ ਮਰਨ ਵਾਲਾ ਚਾਲਾ ਹੋ ਰਿਹਾ ਹੁਣ।
ਅੱਛਾ ਜੀ।
ਹਾਂ।
ਟਾਈਮ ਪਾਸ ਹੋ
ਟਾਈਮ ਪਾਸ ਆ।
ਸਰਕਾਰਾਂ ਨੇ ਇੱਕ ਤਰ੍ਹਾਂ ਖਤਮ ਵਾਲੇ ਜਿਹੜਾ
ਹਾਂ, ਨਹੀਂ, ਅਸੀਂ ਇੱਥੇ ਹੀ ਮਰਾਂਗੇ।
ਜੀ, ਅੱਖ ਨੂੰ ਕੀ ਹੋਇਆ ਜੀ?
ਅੱਖ ਇਹ ਮੇਰੀ ਆਪਰੇਸ਼ਨ ਹੋ ਗਿਆ ਤੇ ਜਾਂਦੀ ਰਹੀ।
ਅੱਛਾ, ਜਾਂਦੀ ਰਹੀ।
ਮੈਂ ਬਹੁਤ ਔਖੀ ਹੋ ਰਹੀ ਹਾਂ।
ਜੀ।
ਸੋ ਇੱਕ ਅੱਖ ਦੀ ਨਿਗਾਹ, ਮਾਤਾ ਦੀ ਇੱਕ ਅੱਖ ਦੀ ਨਿਗਾਹ ਜਿਹੜੀ ਉਹਨਾਂ ਦੀ ਜਾਂਦੀ ਰਹੀ, ਜਾਂਦੀ ਰਹਿਣ ਦਾ ਮਤਲਬ ਕਿ ਆਪਰੇਸ਼ਨ ਤਿੰਨ ਹੋ ਗਏ ਤੇ ਜਿਹੜੀ ਇੱਕ ਅੱਖ ਦੀ ਨਿਗਾਹ ਉਹ ਚਲੀ ਗਈ ਆ। ਪੰਜਾਬ ਦੇ ਵਿੱਚ ਵੱਡੇ ਲੈਵਲ ਤੇ ਜੇ ਇਹ ਕੇਂਦਰ ਸਰਕਾਰਾਂ ਨੂੰ ਨਹੀਂ ਪਤਾ, ਇਹ ਮਖਮਲ ਦੇ ਗੱਦਿਆਂ ਤੇ ਸੌਣ ਵਾਲੇ ਲੀਡਰਾਂ ਨੂੰ ਨਹੀਂ ਪਤਾ ਕਿ ਜਿਹੜਾ ਪੰਜਾਬ ਆ ਉਹ ਸ਼ੁਰੂ ਤੋਂ ਹੀ ਜਿਹੜਾ ਭਾਈਚਾਰੇ ਦੇ ਨਾਲ ਆ ਜਿਹੜਾ ਉਹ ਚੱਲਦਾ ਆ ਰਿਹਾ।
ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ!
ਸੋ ਦੋਸਤੋ, ਪੰਜਾਬ ਦਾ ਜਿਹੜਾ ਭਾਈਚਾਰਾ ਉਹ ਉਵੇਂ ਬਰਕਰਾਰ ਆ। ਦੇਖੋ, ਕਿਸਾਨ ਵੀਰ ਵੀ ਆਏ ਨੇ, ਨਾਲ ਮਜ਼ਦੂਰ ਵੀ ਆਏ ਨੇ, ਕੱਲ੍ਹ ਪੂਰੇ ਪੰਜਾਬ ਦੇ ਵਿੱਚੋਂ ਆੜ੍ਹਤੀ ਵੀ ਆਏ ਨੇ ਬੱਸ ਭਰ ਕੇ। ਸੋ ਸਾਰਾ ਜਿਹੜਾ ਭਾਈਚਾਰਾ ਉਹ ਇਕੱਠਾ ਆ। ਅਸੀਂ ਬਾਕੀ ਜਿਹੜੀਆਂ ਤੁਹਾਨੂੰ ਦਿਖਾਉਂਦੇ ਰਹਾਂਗੇ, ਅਸੀਂ ਬਣੇ ਰਹਾਂਗੇ ਤੁਹਾਡੇ ਨਾਲ ਟਿੱਕਰੀ ਬਾਰਡਰ ਤੋਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਦੋਸਤ, ਇਜਾਜ਼ਤ ਦਿਓ ਆਪਣੇ ਦੋਸਤ ਸਫਰਜੀਤ ਨੂੰ ਤੇ ਜੁੜੇ ਰਹੋ ਰੇਡੀਓ Rang FM ਦੇ ਨਾਲ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰ ਸਕਦੇ ਹੋ ਫੇਸਬੁੱਕ ਤੇ Rang FM ਦੇ ਨਾਲ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਆਮ ਲੋਕਾਂ ਦੇ ਵਿੱਚ ਜਾ ਕੇ, ਸਾਡੀਆਂ ਮਾਵਾਂ, ਭੈਣਾਂ, ਮਾਈਆਂ ਤੇ ਬਜ਼ੁਰਗਾਂ ਦੇ ਵਿੱਚ ਜਾ ਕੇ ਉਹਨਾਂ ਦੇ ਨਾਲ ਗੱਲਬਾਤ ਕਰੀਏ, ਉਹ ਕੀ ਸੋਚਦੇ ਨੇ, ਉਹਨਾਂ ਦੇ ਅੰਦਰ ਕਿਹੋ ਜਿਹੇ ਵਲਵਲੇ ਨੇ। ਸੋ ਜੁੜੇ ਰਹੋ ਰੇਡੀਓ Rang FM ਦੇ ਨਾਲ।